ਧੰਨ ਧੰਨ 108 ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਜਾਣ ਵਾਲੀਆਂ ਸੰਗਤਾਂ ਦੀ ਸੇਵਾ ਕਰਦੇ ਹੋਏ ਰਟੈਂਡਾ ਪਿੰਡ ਦੇ ਨੌਜਵਾਨ ਬਹੁਤ ਹੀ ਚਾਵਾਂ ਦੇ ਨਾਲ ਸੰਗਤਾਂ ਦੇ ਲਈ ਰੋਡ ਰਸਤੇ ਨੂੰ ਸੁੰਦਰ ਵਧੀਆ ਦਿੱਖ ਵਾਲਾ ਬਣਾਉਂਦੇ ਹੋਏ 85ਵੀਂ ਬਰਸੀ ਤੇ ਹੁੰਮ ਹੁਮਾ ਕੇ ਇਲਾਕੇ ਭਰ ਤੋਂ ਸੰਗਤਾਂ ਪਹੁੰਚਦੀਆਂ ਹਨ। ਦੇਸ਼ ਵਿਦੇਸ਼ ਤੋਂ ਜਿੱਥੇ ਸੰਗਤਾਂ ਪਹੁੰਚਦੀਆਂ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਸਤੇ ਦੇ ਵਿੱਚ ਰੁਕਾਵਟ ਨਾ ਪਵੇ। ਨੌਜਵਾਨਾਂ ਦੇ ਵੱਲੋਂ ਰੋਡ ਦੇ ਨਾਲ ਟੁੱਟੇ ਹੋਏ ਰਸਤੇ ਖੱਡਿਆਂ ਨੂੰ ਪੂਰਾ ਕੀਤਾ ਗਿਆ। ਬਰਮ ਨੂੰ ਬਣਾਉਣ ਦੇ ਲਈ ਵੀ ਨੌਜਵਾਨਾਂ ਨੇ ਪਹਿਲ ਕਦਮੀ ਕੀਤੀ ਤਾਂ ਜੋ ਕਿ ਗੱਡੀਆਂ ਦੀ ਪਾਸਿੰਗ ਸਹੀ ਢੰਗ ਦੇ ਨਾਲ ਹੋ ਸਕੇ। ਰਟੈਂਡਾ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਸੇਵਾ ਰਾਜਾ ਸਾਹਿਬ ਜੀ ਨੂੰ ਜਾਣ ਵਾਲੇ ਰਸਤੇ ਨੂੰ ਸੁੰਦਰ ਬਣਾਉਣ ਦੇ ਲਈ ਕੀਤੀ। ਨੌਜਵਾਨਾਂ ਦੇ ਅੰਦਰ ਇਸ ਬਰਸੀ ਨੂੰ ਲੈ ਕੇ ਵੱਡਾ ਉਤਸ਼ਾਹ ਤੇ ਸੰਗਤਾਂ ਦੀ ਸੇਵਾ ਕਰਨ ਦੇ ਲਈ ਇੱਕ ਮਨ ਇੱਕ ਚਿੱਤ ਦੇ ਨਾਲ।